ਜ਼ਿਲ੍ਹਾ ਕਪੂਰਥਲਾ ਦੇ ਪੈਂਦੇ ਪਿੰਡ ਰਿਹਾਣਾ ਜੱਟਾਂ ਨਿਰੰਕਾਰੀ ਭਵਨ ਵਿਖੇ ਬਾਰ੍ਹਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਪਿੰਡ ਦੇ ਪਤਵੰਤਿਆਂ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ। ਇਸ ਖੂਨਦਾਨ ਕੈਂਪ 'ਚ ਵੱਧ ਤੋਂ ਵੱਧ ਵਿਅਕਤੀਆਂ ਅਤੇ ਔਰਤਾਂ ਨੇ ਹਿੱਸਾ ਲਿਆ। ਇਸ ਭਵਨ ਦੀ ਕਮੇਟੀ ਵੱਲੋਂ ਹਰ ਇੱਕ ਖੂਨਦਾਨ ਕਰਨ ਵਾਲੇ ਵਿਅਕਤੀ ਨੂੰ ਫਲ, ਫਰੂਟ ਅਤੇ ਹੋਰ ਵੀ ਕਈ ਕਿਸਮ ਦੇ ਪਦਾਰਥਾਂ ਨਾਲ ਸੇਵਾ ਕਰਨ ਦਾ ਉਪਰਾਲਾ ਕੀਤਾ ਗਿਆ। ਇਸ ਮੌਕੇ ਹਰ ਇੱਕ ਸੇਵਾਦਾਰ ਨੇ ਆਪਣੀ ਜ਼ਿੰਮੇਵਾਰੀ ਬਾਖੂਬੀ ਨਾਲ ਨਿਭਾਈ ਅਤੇ ਇਸ ਭਵਨ ਦੀ ਕਮੇਟੀ ਵੱਲੋਂ ਫਰੂਟ ਚਾਟ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ।
ਅੱਜ ਮਾਨਵ ਏਕਤਾ ਦਿਵਸ ਤੇ ਸੰਤ ਨਿਰੰਕਾਰੀ ਸਤਸੰਗ ਭਵਨ ਰਿਹਾਣਾ ਜੱਟਾਂ ਵਿਖੇ ਇੱਕ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਨੇ ਫਰਮਾਇਆ ਸੀ ਕਿ ਮਨੁੱਖ ਦਾ ਖੂਨ ਜੋ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹੇ ਔਰ ਸਾਰੇ ਸੰਸਾਰ ਦਾ ਭਲਾ ਹੋ ਸਕੇ। ਅੱਜ ਇੰਡੀਆ ਦੇ ਵਿੱਚ ਦੋ ਸੌ ਸੱਤ ਜਗ੍ਹਾ ਤੇ ਖੂਨਦਾਨ ਕੈਂਪ ਲਗਾਏ ਜਾ ਰਹੇ ਹਨ। ਇਹ ਜੋ ਖੂਨਦਾਨ ਕੈਂਪਾਂ ਦੀ ਲੜੀ ਉੱਨੀ ਸੌ ਛਿਆਸੀ ਦੇ ਵਿੱਚ ਇਸ ਨੂੰ ਸ਼ੁਰੂ ਕੀਤਾ ਗਿਆ ਤੇ ਅੱਜ ਤੱਕ ਤਕਰੀਬਨ ਤੇਰਾਂ ਲੱਖ ਇਕੱਤੀ ਹਜ਼ਾਰ ਨੌ ਸੌ ਛੇ ਯੂਨਿਟਾਂ ਦਾਨ ਕੀਤੀਆਂ ਜਾ ਚੁੱਕੀਆਂ ਹਨ। ਤੇ ਅੱਜ ਇਲਾਕੇ ਦੇ ਸਰਪੰਚ, ਪੰਚ, ਹੋਰ ਪਤਵੰਤੇ ਸੱਜਣ ਜਿੱਥੇ ਉਹਨਾਂ ਨੇ ਆ ਕੇ ਉਦਘਾਟਨ ਕੀਤਾ, ਨਾਲ ਨਾਲ ਉਹਨਾਂ ਨੇ ਖੂਨਦਾਨ ਵੀ ਕੀਤਾ। ਤੇ ਸਾਡੇ ਏ ਕੇ ਦੁੱਗਲ ਜੀ ਤੇ ਇੱਧਰੋਂ ਭੁੰਗਰਨੀ ਤੋਂ ਵੀ ਸਾਡੇ ਜੋ ਪੱਤਰਕਾਰ ਹਨ, ਉਹ ਵੀ ਆਏ ਹਨ ਔਰ ਉਹਨਾਂ ਨੇ ਵੀ ਖੂਨਦਾਨ ਦਿੱਤਾ।
ਅੱਜ ਸੰਤ ਨਿਰੰਕਾਰੀ ਭਵਨ ਬ੍ਰਾਂਚ ਰਿਹਾਣਾ ਜੱਟਾਂ ਵਿਖੇ ਬਾਰ੍ਹਵਾਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਇਲਾਕੇ ਦੀਆਂ ਸੰਗਤਾਂ ਵੱਲੋਂ ਨਾ ਸਾਰੀਆਂ ਸਰਬੱਤ ਸੰਗਤਾਂ ਲਈ ਨਾਸ਼ਤੇ ਦਾ, ਪੂੜੀਆਂ ਛੋਲਿਆਂ ਦਾ ਪ੍ਰਬੰਧ ਕੀਤਾ ਗਿਆ ਅਤੇ ਸੰਗਤਾਂ ਵੱਲੋਂ ਭਰਪੂਰ ਯੋਗਦਾਨ ਦੇ ਕੇ ਸਾਧ ਸੰਗਤ ਵਿਸ਼ਾਲ ਲੰਗਰ ਆਉਣ ਵਾਲੀਆਂ ਸੰਗਤਾਂ ਲਈ ਤਿਆਰ ਕੀਤੇ ਗਏ ਅਤੇ ਹੋਰ ਫਰੂਟ ਦੀਆਂ ਸੇਵਾਵਾਂ ਸਾਡੇ ਭਾਈ ਸਾਹਿਬ ਰਕੇਸ਼ ਕੁਮਾਰ ਜੀ ਜੋ ਨਿਰੰਤਰ ਹਰ ਸਾਲ ਕਰਦੇ ਹਨ। ਦੁੱਧ ਦੀਆਂ ਸੇਵਾਵਾਂ ਸਰਬੱਤ ਸਾਧ ਸੰਗਤਾਂ ਵੱਲੋਂ ਬਹੁਤ ਵੱਡਾ ਫਾਈਨੈਂਸ਼ਲੀ ਯੋਗਦਾਨ ਪਾ ਕੇ ਅੱਜ ਸਾਧ ਸੰਗਤ ਆਉਣ ਵਾਲੇ ਜਿਤਨੇ ਵੀ ਇੱਥੇ ਇਲਾਕੇ ਦੇ ਪਤਵੰਤੇ, ਗ੍ਰਾਮ ਪੰਚਾਇਤਾਂ ਦੀਆਂ ਸਾਰੀਆਂ ਸਾਡੀਆਂ ਪੰਚਾਇਤਾਂ, ਪੰਚ, ਸਰਪੰਚ, ਲੰਬੜਦਾਰ ਅਤੇ ਹੋਰ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅੱਜ ਸਾਡੇ ਇਸ ਭਵਨ ਦੇ ਵਿੱਚ ਪਹੁੰਚੀਆਂ ਹਨ, ਜਿਨ੍ਹਾਂ ਨੇ ਆ ਕੇ ਖੂਨਦਾਨ ਵੀ ਕੀਤਾ ਅਤੇ ਸਾਡੇ ਇਸ ਖੂਨਦਾਨ ਦਾ ਉਦਘਾਟਨ ਵੀ ਕੀਤਾ। ਤੇ ਦਾਸ ਸਾਡੇ ਬ੍ਰਾਂਚ ਰਿਹਾਣਾ ਜੱਟਾਂ ਦੇ ਮੁਖੀ ਭਾਈ ਸਾਹਿਬ ਨਰਿੰਦਰ ਜੀ ਦਾ ਹਿਰਦਿਓਂ ਸਾਧ ਸੰਗਤ ਹਿਰਦਿਓਂ ਸਵਾਗਤ ਕਰਦਾ ਹੈ ਕਿ ਜਿਹੜਾ ਐਡਾ ਵੱਡਾ ਹਰ ਸਾਲ ਯੋਗਦਾਨ ਪਾ ਕੇ ਤੇ ਹਰ ਸਾਲ ਖੂਨਦਾਨ ਕੈਂਪ ਲਗਾਉਂਦੇ ਹਨ ਅਤੇ ਸੰਗਤਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਭਰ ਦਿੰਦੇ ਭਰਦੇ ਹਨ। ਅਤੇ ਅੱਜ ਸਾਧ ਸੰਗਤ ਇਹਨਾਂ ਦੀ ਇਸ ਮਿਹਨਤ ਦੀ ਬਦੌਲਤ ਹੀ ਅੱਜ ਸਾਧ ਸੰਗਤ ਇੱਕ ਸਫਲ ਖੂਨਦਾਨ ਕੈਂਪ ਲੱਗ ਰਿਹਾ ਹੈ। ਅਤੇ ਦਾਸ ਸਾਰੀਆਂ ਸੰਗਤਾਂ ਵੱਲੋਂ, ਭਾਈ ਸਾਹਿਬ ਨਰਿੰਦਰ ਜੀ ਪਾਲ ਜੀ ਮੁਖੀ ਮਹਾਤਮਾ ਵੱਲੋਂ ਅਤੇ ਸਰਬੱਤ ਸਾਧ ਸੰਗਤ ਵੱਲੋਂ ਜਿਤਨੇ ਵੀ ਸਾਰੇ ਸਮਾਜ ਸੇਵੀ ਸੰਸਥਾਵਾਂ, ਗ੍ਰਾਮ ਪੰਚਾਇਤ ਅਤੇ ਹੋਰ ਪਤਵੰਤੇ ਅਤੇ ਪ੍ਰੈਸ ਰਿਪੋਰਟਰ ਸਾਡੇ ਦਰਮਿਆਨ ਪਹੁੰਚੇ ਹਨ। ਸਾਰੇ ਡਾਕਟਰ ਸਾਹਿਬਾਨ ਹੁਸ਼ਿਆਰਪੁਰ ਤੋਂ, ਸਿਵਲ ਸਿਵਲ ਹਸਪੀਟਲ ਹੁਸ਼ਿਆਰਪੁਰ ਤੋਂ ਅਤੇ ਭਾਈ ਕਨ੍ਹਈਆ ਜੀ ਚੈਰੀਟੇਬਲ ਹਸਪੀਟਲ ਹੁਸ਼ਿਆਰਪੁਰ ਤੋਂ, ਜੋ ਸਾਰੇ ਹੋਰ ਵੀ ਬਹੁਤ ਸਾਰੀਆਂ ਸੇਵਾਵਾਂ ਨਿਭਾਉਂਦੇ ਹਨ, ਉਹ ਸਾਡੇ ਵਿੱਚ ਪਹੁੰਚੀਆਂ ਹਨ। ਤੇ ਦਾਸ ਸਾਡੇ ਮੁਖੀ ਸਾਹਿਬ ਜੀ ਵੱਲੋਂ ਅਤੇ ਸਾਡੀ ਬ੍ਰਾਂਚ ਰਿਹਾਣਾ ਜੱਟਾਂ ਦੀ ਸਰਬੱਤ ਸਾਧ ਸੰਗਤ ਵੱਲੋਂ ਸਾਰਿਆਂ ਦਾ ਹੀ ਹਿਰਦਿਓਂ ਸਵਾਗਤ ਕਰਦਾ ਹੈ।
ਕਪੂਰਥਲਾ ਤੋਂ ਹਨੀ ਸੰਧੂ ਦੀ ਖਾਸ ਰਿਪੋਰਟ।